ਹੁਣ ਜਿਹੜਾ ਚੌਲ ਜਾਂ ਖੇਤੀ ਵਸਤਾਂ, ਉਹਦੇ 'ਚ ਜਿਹੜਾ ਅਮਰੀਕਾ ਲਗਾਤਾਰ ਫਾਲਟ ਕੱਢ ਰਿਹਾ ਕਿ ਕੈਮੀਕਲ ਯੂਜ਼ ਹੋ ਰਿਹਾ, ਤੁਸੀਂ ਸਾਨੂੰ ਆਰਗੈਨਿਕ ਦਿਓ, ਤੁਹਾਡੀ ਜਿਹੜੀ ਗੁਣਵੱਤਾ ਹੈਗੀ ਆ ਪ੍ਰੋਡਕਟ ਦੀ ਉਹ ਸਹੀ ਨਹੀਂ ਹੈ। ਹਾਲਾਂਕਿ ਬੰਬੇ ਦੇ ਵਿੱਚ ਇੱਕ ਗੁਣਵੱਤਾ ਚੈੱਕ ਕਰਨ ਵਾਲਾ ਸੈਂਟਰ ਹੈ ਜਿਹੜਾ ਅਮਰੀਕੀ, ਉਸ ਤੋਂ ਬਾਅਦ ਹੀ ਜਿਹੜੀ ਸਾਰੀ ਲਿਫਟਿੰਗ ਹੁੰਦੀ ਹੈ ਸਮਾਨ ਦੀ, ਚਾਹੇ ਉਹ ਕਾਰਗੋ 'ਚ ਜਾਂਦਾ, ਕਿਵੇਂ ਵੀ ਪਹੁੰਚਦਾ ਉੱਥੇ। ਫਿਰ ਇੱਕ ਅਮਰੀਕੀ ਟੀਮ ਇੱਕ ਮਹੀਨੇ ਬਾਅਦ ਆ ਜਿਹੜਾ ਭਾਰਤ ਦੇ ਵਿੱਚ ਆਊਗੀ ਤੇ ਔਰ ਵਪਾਰ ਸੰਬੰਧੀ ਜਿਹੜੀ ਗੱਲਬਾਤ ਹੈ ਉਹਨਾਂ ਨੇ ਕਰਨੀ ਹੈ ਭਾਰਤ ਸਰਕਾਰ ਦੇ ਨਾਲ। ਪਰ ਉਸ ਦਰਮਿਆਨ ਜਿਹੜੀ ਖਟਾਸ ਹੋਰ ਵੱਧਦੀ ਹੋਈ ਨਜ਼ਰ ਆ ਰਹੀ ਹੈ ਤੇ ਸਿੱਧਮ ਸਿੱਧੀ ਇਹ ਗੱਲ ਹੈ ਕਿ ਭਾਰਤ ਇੱਕ ਬਹੁਤ ਵੱਡੀ ਮੰਡੀ ਹੈ, ਹਰ ਕੋਈ ਇੱਥੇ ਆਪਣਾ ਸਮਾਨ ਹੈ ਜਿਹੜਾ ਵੇਚਣਾ ਚਾਹੁੰਦਾ ਤੇ ਅਮਰੀਕਾ ਦਾ ਇੱਕ ਉਹਨਾਂ ਚੋਂ ਇੱਕ ਹੈਗਾ ਅਮਰੀਕਾ। ਕਰੋੜਾਂ ਦੇ ਅੰਬ ਅਮਰੀਕਾ ਨੇ ਕਹਿਤਾ ਕਿ ਇਹ ਜੀ ਸਾਡੀ ਗੁਣਵੱਤਾ ਦੇ ਅਨੁਕੂਲ ਨਹੀਂ ਹੈਗੇ, ਤੁਸੀਂ ਇਹਨਾਂ ਨੂੰ ਵਾਪਸ ਲੈ ਜਾਓ। ਤਾਂ ਹੁਣ ਉਹ ਇੰਨੇ ਅੰਬ ਜਿਹੜੇ ਗਏ ਆ, ਢੋਆ ਢਵਾਈ ਤੇ ਇੰਨਾ ਖਰਚ ਆਉਂਦਾ, ਜੇ ਵਾਪਸ ਵਪਾਰੀ ਲੈ ਕੇ ਆਉਂਦਾ ਤਾਂ ਉਹਦਾ ਉਹਦਾ
ਉਹ ਵੀ ਸਾਢੇ ਚਾਰ ਕਰੋੜ ਦਾ ਨੁਕਸਾਨ ਹੋਇਆ ਸੀ ਭਾਰਤ।
ਵਾਪਸ ਲਿਆਉਣ ਦਾ ਹੋਰ ਜ਼ਿਆਦਾ ਹੋਣਾ ਸੀਗਾ, ਡੈਮੇਜ ਕਰਨ ਤੇ ਵੀ ਸਾਢੇ ਚਾਰ ਕਰੋੜ ਦਾ ਹੋਇਆ। ਸਾਰੇ ਅੰਬ ਫਿਰ ਉੱਥੇ ਅਮਰੀਕਾ ਦੇ ਵਿੱਚ ਨਸ਼ਟ ਕੀਤੇ ਗਏ ਸੀਗੇ, ਕੁਛ ਹੀ ਸਮਾਂ ਪਹਿਲਾਂ ਦੀ ਖਬਰ ਆ। ਔਰ ਸਾਰੇ ਅੰਬਾਂ ਨੂੰ ਨਸ਼ਟ ਕਰਕੇ ਜਿਹੜਾ ਉਹ ਖਾਲੀ ਹੱਥ ਵਪਾਰੀ ਉੱਥੋਂ ਵਾਪਸ ਮੁੜੇ ਸੀ। ਹਾਲਾਂਕਿ ਉਹਨਾਂ ਦੀ ਗੁਣਵੱਤਾ ਜਿਹੜੀ ਉਹ ਚੈੱਕ ਵੀ ਹੋਈ ਸੀ।
ਜਿਹੜੇ ਡੋਨਾਲਡ ਟਰੰਪ ਨੇ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਈਰਾਨ ਤੋਂ ਤੇਲ ਖਰੀਦਦਾ ਹੈ ਭਾਰਤ ਤੇ ਇਸ ਦੇ ਲਈ ਉਹ ਉਹਨਾਂ ਤੋਂ ਜਿਹੜਾ tariff ਅਸੀਂ ਉਹਨਾਂ ਦੇ ਉੱਪਰ ਲਾਵਾਂਗੇ, ਔਰ ਜਿਹੜੀਆਂ ਛੇ ਕੰਪਨੀਆਂ ਦੇ ਉੱਪਰ ਪਾਬੰਦੀ ਲਾਈ ਉਹ ਵੀ ਇਸੇ ਸਿਲਸਿਲੇ ਤੇ ਲਾਈ ਹੈ।
ਖਰੀਦਣਾ ਤਾਂ ਹੈ ਹੀ ਕਿਤੋਂ, ਸਾਨੂੰ ਤੇਲ ਤਾਂ ਚਾਹੀਦਾ, ਸਾਨੂੰ ਉਹਦੀ ਭਰਪਾਈ ਤਾਂ ਚਾਹੀਦੀ ਹੈ। ਤੇ ਵਾਜਬ ਜਿਹੀ ਗੱਲ ਇਹ ਹੈ, ਜਿਹਦਾ ਸਾਨੂੰ ਸਸਤਾ ਸੌਦਾ ਮਿਲੂਗਾ ਉਸੇ ਤੋਂ ਖਰੀਦਾਂਗੇ ਨਾ। ਜਿਹੜਾ ਜਿਹੜਾ ਇੰਡੀਆ ਨੂੰ ਲੱਗਦਾ ਕਿ ਈਰਾਨ ਤੋਂ ਸਸਤਾ ਜਾਂ ਵਾਇਆ ਰਸ਼ੀਆ ਜੋ ਵਪਾਰ ਚੱਲ ਰਿਹਾ ਉਹ ਸਸਤਾ ਲੱਗ ਰਿਹਾ ਤੇ ਵਧੀਆ। America America is for Americans, America ਅਮਰੀਕੀਆਂ ਲਈ ਹੈ ਕਿ ਉਹੀ ਇੱਥੇ ਕੰਮ ਕਰਨਗੇ, ਜਿੰਨਾ ਚਿਰ ਉਹਨਾਂ ਕੋਲੇ ਕੰਮ ਨਹੀਂ ਹੈ ਤਾਂ ਅਸੀਂ ਹੋਰ ਕਿਸੇ ਨੂੰ ਕੀ ਦੇ ਸਕਦੇ ਹਾਂ।
ਹੂੰ ਹੂੰ ਹੂੰ
ਪਰ ਇਹ ਚੀਜ਼ਾਂ ਸਾਰੀਆਂ ਉਹ ਕਰ ਰਹੇ ਨੇ, ਪਰ ਇਸ ਦੇ ਬਾਵਜੂਦ ਵੀ ਅਮਰੀਕਾ ਦੀ ਕੋਈ ਜਿਹੜੀ ਅਰਥ ਵਿਵਸਥਾ, ਇਕੋਨਮੀ ਹੈ, ਟਰੰਪ ਦੇ ਆਉਣ ਤੋਂ ਬਾਅਦ ਕੋਈ ਇਹ ਨਹੀਂ ਕਿ ਉਹਦੇ 'ਚ ਕੋਈ ਵੱਡਾ ਉਛਾਲ ਹੈ, ਉਸੇ ਤਰ੍ਹਾਂ ਨਾਲ ਚੀਜ਼ਾਂ ਜਿਹੜੀਆਂ ਚੱਲ ਰਹੀ ਚੱਲ ਰਹੀਆਂ ਨੇ।
ਹੂੰ
ਤੇ ਹੁਣ ਵੀ ਆਪਾਂ ਇਹੀ ਉਮੀਦ ਕਰਦੇ ਹਾਂ, ਇਹ ਸਾਰਾ ਕੁਝ ਜਿੰਨੇ ਮਰਜ਼ੀ ਜਿਹੜੇ ਹੋ ਜਾਣ ਚੀਜ਼ਾਂ, ਜਿੰਨੇ ਮਰਜ਼ੀ tariff ਲਗਾ ਦਿੱਤਾ ਜਾਵੇ, ਜਿੰਨੀ ਮਰਜ਼ੀ ਬਿਆਨਬਾਜ਼ੀ ਹੋ ਜਾਵੇ, ਪਰ ਜਦੋਂ ਚੀਜ਼ਾਂ ਧਰਾਤਲ ਤੇ ਹੋਣੀਆਂ ਨੇ, ਪ੍ਰੈਕਟੀਕਲ ਕੁਝ ਹੋਰ ਹੋਏਗਾ, ਪ੍ਰੈਕਟੀਕਲ ਨਤੀਜਾ ਆਪਾਂ ਦੇਖਾਂਗੇ, ਉਹ ਬਿਲਕੁਲ ਇਸ ਤੋਂ ਵੱਖਰਾ ਹੋਵੇਗਾ।
ਹੂੰ ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ nirpakh post ਤੇ ਮੈਂ ਮਨਜੀਤ ਕੌਰ। ਦੱਸਦੀ ਕਿ ਅੱਜ ਅਸੀਂ ਇੱਕ ਖਾਸ ਵਿਸ਼ੇ ਦੇ ਉੱਪਰ ਗੱਲ ਕਰਾਂਗੇ। ਅਮਰੀਕਾ ਦੇ ਵੱਲੋਂ ਭਾਰਤ ਦੇ ਉੱਪਰ ਪੱਚੀ ਪਰਸੈਂਟ tariff ਲਗਾਇਆ ਗਿਆ ਤੇ ਇਸ ਤੋਂ ਇਲਾਵਾ ਇੱਕ ਹੋਰ ਝਟਕਾ ਵੀ ਦਿੱਤਾ ਗਿਆ ਹੈ ਕਿ ਛੇ ਜਿਹੜੀਆਂ ਪੈਟਰੋਲੀਅਮ ਕੰਪਨੀਆਂ ਨੇ ਉਹਨਾਂ ਤੇ ਵੀ ਪਾਬੰਦੀ ਲਗਾ ਦਿੱਤੀ ਹੈ। ਤਾਂ ਹੁਣ ਇਸ ਵਿਸ਼ੇ ਤੇ ਅਸੀਂ ਗੱਲਬਾਤ ਕਰਾਂਗੇ ਕਿ ਆਖਿਰਕਾਰ ਇਸ ਦਾ ਕੀ ਪ੍ਰਭਾਵ ਜਿਹੜਾ ਭਾਰਤ ਤੇ ਪਵੇਗਾ। ਤਾਂ ਮੇਰੇ ਨਾਲ ਮੌਜੂਦ ਨੇ ਮੇਰੇ ਸਹਿਯੋਗੀ ਮਨਪ੍ਰੀਤ ਸਿੰਘ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਮਨਪ੍ਰੀਤ, ਕੀ ਪ੍ਰਭਾਵ ਪਵੇਗਾ ਜੋ ਅਮਰੀਕਾ ਦੇ ਵੱਲੋਂ ਇੰਨਾ ਵੱਡਾ ਫੈਸਲਾ ਲਿਆ ਗਿਆ, ਇਸ ਦੇ ਪਿੱਛੇ ਕੀ ਕਾਰਨ ਹੋ ਸਕਦੇ ਨੇ?
ਮਨਜੀਤ, ਤੁਹਾਨੂੰ ਦੱਸ ਦਿੰਦੇ ਹਾਂ, ਪਹਿਲਾਂ ਜਿਹੜਾ ਇਕੱਲਾ tariff ਨਹੀਂ ਹੈਗਾ, ਇਹਦੇ ਵਿੱਚ ਜੇ ਅਸੀਂ ਗੱਲ ਕੀਤੀ ਜਾਵੇ tariff ਦੇ ਨਾਲ ਜੁਰਮਾਨੇ ਦੀ ਵੀ ਗੱਲ ਅਮਰੀਕਾ ਦੇ ਵੱਲੋਂ ਕਹੀ ਜਾ ਰਹੀ ਹੈ ਕਿ ਅਸੀਂ ਹੁਣ ਜੁਰਮਾਨਾ ਵੀ ਵਸੂਲਾਂਗੇ। ਜਿਹੜੇ ਵੀ ਵੈਸਟਰਨ ਮੁਲਕ ਪਹਿਲਾਂ ਵੀ ਰਹੇ ਨੇ, ਸ਼ੁਰੂ ਤੋਂ ਲੈ ਕੇ ਜਦੋਂ ਬ੍ਰਿਟਿਸ਼ ਕਲੋਨੀਆਂ ਸੀਗੀਆਂ, ਅੰਗਰੇਜ਼ ਰਾਜ ਕਰਦੇ ਰਹੇ, ਤਾਂ ਉਹਨਾਂ ਦੀ ਵੀ ਇਹੀ ਪਾਲਿਸੀ ਸੀ ਕਿ ਇੱਥੋਂ ਲੁੱਟਿਆ ਕਿਵੇਂ ਜਾਵੇ। ਕੱਚੇ ਮਾਲ ਨੂੰ ਇੱਥੋਂ ਲੁੱਟ ਕੇ ਫੈਕਟਰੀਆਂ 'ਚ ਲਿਜਾਂਦੇ ਸੀ, ਉੱਥੋਂ ਫਿਰ ਤਿਆਰ ਹੋਇਆ ਮਾਲ ਉਹ ਇੱਥੇ ਵੇਚਦੇ ਸੀ। ਤਾਂ ਹੁਣ ਵੀ ਲਗਭਗ ਇਹੋ ਪਾਲਿਸੀ ਹੈ ਜਿਹੜੀ ਇਹ ਜਿਹੜੀ ਬਿਆਨਬਾਜ਼ੀ ਹੋ ਰਹੀ ਹੈ ਉਸੇ ਪਾਲਿਸੀ ਦੇ ਤਹਿਤ ਹੈ, ਕਿਉਂਕਿ ਭਾਰਤ ਇੱਕ ਬਹੁਤ ਵੱਡੀ ਮੰਡੀ ਹੈ ਜਿਹੜੀ ਸਵਾ ਕਰੋੜ ਤੋਂ ਉੱਪਰ ਆਬਾਦੀ, ਸਵਾ ਸੌ ਕਰੋੜ ਤੋਂ ਉੱਪਰ ਜਿਹੜੀ ਆਬਾਦੀ ਹੈ, ਇੱਕ ਸੌ ਤੀਹ ਕਰੋੜ ਦੇ ਆਸ-ਪਾਸ ਅਸੀਂ ਪਹੁੰਚੇ ਪਏ ਹਾਂ, ਉਹ ਉੱਪਰ ਉੱਪਰ ਹੀ ਆ, ਘੱਟ ਨਹੀਂ ਹੈਗੇ।
ਜੀ
ਔਰ ਹਜੇ ਸੈਂਸਸ ਹੋਣਾ, ਉਹਦੇ 'ਚ ਸ਼ਾਇਦ ਅਸੀਂ ਸਾਰੀ ਦੁਨੀਆ ਨੂੰ ਤਾਂ ਪਿੱਛੇ ਛੱਡ ਹੀ ਚੁੱਕੇ ਹਾਂ ਹੁਣ ਤੱਕ ਅਸੀਂ, ਚਾਈਨਾ ਵੀ ਸਾਡੇ ਤੋਂ ਪਿੱਛੇ ਚਲਾ ਗਿਆ। ਤਾਂ ਇਹ ਬਹੁਤ ਵੱਡੀ ਮੰਡੀ ਹੈ, ਇੱਥੋਂ ਸਾਰੇ ਇੱਥੇ ਆਪਣਾ ਸਮਾਨ ਆ ਜਿਹੜੇ ਵੇਚਣਾ ਚਾਹੁੰਦੇ ਆ ਤੇ ਇੱਥੇ ਦਾ ਜਿਹੜਾ ਰਿਸੋਰਸ ਆ ਉਹਨੂੰ ਲੁੱਟਣਾ ਚਾਹੁੰਦੇ। ਸਿੱਧਮ ਸਿੱਧੀ ਲੁੱਟ ਹੈ ਕਿ ਉਹਨਾਂ ਦਾ ਸਮਾਨ ਹੀ ਵਿਕਣਾ, ਉਹਨਾਂ ਦੇ ਬ੍ਰਾਂਡ ਹੀ ਵਿਕਦੇ ਨੇ ਇੱਥੇ। ਸਾਡੀ ਕਿੰਨੀ ਕੁ ਮੈਨੂਫੈਕਚਰਿੰਗ ਉਰੇ ਹੋ ਰਹੀ ਹੈ ਦੇਖਣਾ ਇੰਡੀਆ ਦੇ ਵਿੱਚ, ਪੰਜਾਬ ਤਾਂ ਬਹੁਤ ਛੋਟੀ ਅਸੀਂ ਗੱਲ ਕਰਾਂਗੇ ਕਿ ਕਿੰਨੀਆਂ ਕੁ ਬ੍ਰਾਂਡ ਆ ਜਿਹੜੇ ਉਹ ਹੈਗੇ ਨੇ ਕਿ ਜਿਹੜੇ ਇੰਡੀਆ ਦੇ ਵਿੱਚ ਆਉਂਦੇ ਨੇ। ਤਾਂ ਸਾਰੀਆਂ ਵਿਦੇਸ਼ੀ ਕੰਪਨੀਆਂ ਨੇ ਜਿਹੜਾ ਸਮਾਨ ਵੀ ਵਿਕ ਰਿਹਾ। ਔਰ ਦੂਜੇ ਪਾਸੇ ਤੋਂ ਬੜੀ ਬੜੀ ਹਾਸੋਹੀਣੀ ਗੱਲ ਹੈ ਕਿ ਸਾਡੇ ਤਾਂ ਕਹਿੰਦੇ ਅੰਬ ਵੀ ਅਮਰੀਕਾ ਨੇ ਮੋੜ ਤੇ।
ਜੀ
ਉਹ ਉਹ ਵੀ ਹੋਇਆ ਕਿ ਜਿਹੜੀ ਅਮਰੀਕਾ ਕਹਿੰਦਾ ਕਿ ਸਾਡੇ ਨਾਲ ਜਿਹੜਾ ਵਪਾਰ ਕਰੇ ਭਾਰਤ tariff ਲੈਂਦਾ ਆ, ਆਪਣੀ ਬਿਆਨਬਾਜ਼ੀ ਕਰ ਰਿਹਾ। ਹਾਲਾਂਕਿ ਇਹ ਉਹਨਾਂ ਸਮਿਆਂ ਦੇ ਦੌਰਾਨ ਇਹ ਸਾਰੀਆਂ ਚੀਜ਼ਾਂ ਹੋ ਰਹੀਆਂ ਨੇ ਜਦੋਂ ਭਾਰਤ ਦੀ ਇੱਕ ਟੀਮ ਸਿਰਫ ਵਪਾਰ ਤੇ ਗੱਲਬਾਤ ਦੇ ਲਈ ਵਾਈਟ ਹਾਊਸ ਪਹੁੰਚੀ ਸੀ, ਔਰ ਹੁਣ ਫਿਰ ਇੱਕ ਅਮਰੀਕੀ ਟੀਮ ਇੱਕ ਮਹੀਨੇ ਬਾਅਦ ਆ ਜਿਹੜਾ ਭਾਰਤ ਦੇ ਵਿੱਚ ਆਊਗੀ ਤੇ ਔਰ ਵਪਾਰ ਸੰਬੰਧੀ ਜਿਹੜੀ ਗੱਲਬਾਤ ਆ ਉਹਨਾਂ ਨੇ ਕਰਨੀ ਹੈ ਭਾਰਤ ਸਰਕਾਰ ਦੇ ਨਾਲ। ਪਰ ਉਸ ਦਰਮਿਆਨ ਜਿਹੜੀ ਖਟਾਸ ਹੋਰ ਵੱਧਦੀ ਹੋਈ ਨਜ਼ਰ ਆ ਰਹੀ ਹੈ। ਤੇ ਸਿੱਧਮ ਸਿੱਧੀ ਇਹ ਗੱਲ ਹੈ ਕਿ ਭਾਰਤ ਇੱਕ ਬਹੁਤ ਵੱਡੀ ਮੰਡੀ ਹੈ, ਹਰ ਕੋਈ ਇੱਥੇ ਆਪਣਾ ਸਮਾਨ ਹੈ ਜਿਹੜਾ ਵੇਚਣਾ ਚਾਹੁੰਦਾ, ਤੇ ਅਮਰੀਕਾ ਦਾ ਇੱਕ ਉਹਨਾਂ ਚੋਂ ਇੱਕ ਹੈਗਾ ਅਮਰੀਕਾ। ਔਰ ਅਮਰੀਕਾ ਦਾ ਜਿਹੜੀ ਪਾਲਿਸੀ ਹੋਏ ਰਹੀ ਹੈ, ਤੇ ਹਾਲਾਂਕਿ ਟਰੰਪ ਦੀ ਜਿਹੜੀ ਬਿਆਨਬਾਜ਼ੀ ਹੈ ਉਹ ਤਾਂ ਅਸੀਂ ਦੇਖਦੇ ਹਾਂ ਬਹੁਤ ਤਰ੍ਹਾਂ ਦੇ ਸਵਾਲਾਂ 'ਚ ਵੀ ਆਉਂਦੀ ਰਹੀ ਹੈ, ਪਰ ਉਸ ਨੂੰ ਲੈ ਕੇ ਇੱਕ ਹੋਰ ਪਿਛਲੇ ਦਿਨਾਂ ਦੇ ਵਿੱਚ ਇੱਕ ਟਰੰਪ ਨੇ ਇੱਕ ਹੋਰ, ਜਦੋਂ ਸੱਤਾ ਦੇ ਵਿੱਚ ਨਵੇਂ-ਨਵੇਂ ਸੱਤਾ ਸੰਭਾਲਦੇ ਨੇ ਤਾਂ ਉਸ ਤੋਂ ਪਹਿਲਾਂ ਵੀ ਅਮਰੀਕਾ ਦੇ ਨਾਲ ਇੱਕ ਮਸਲਾ ਚੱਲ ਰਿਹਾ ਸੀ ਬ੍ਰਿਕਸ ਦਾ। ਬ੍ਰਿਕਸ ਦੇ ਵਿੱਚ ਪੰਜ ਮੁਲਕ ਨੇ, ਬ੍ਰਾਜ਼ੀਲ, ਇੰਡੀਆ, ਚਾਈਨਾ, ਰਸ਼ੀਆ ਤੇ ਸਾਊਥ ਅਫਰੀਕਾ। ਤਾਂ ਬ੍ਰਿਕਸ ਵਪਾਰ ਨੂੰ ਲੈ ਕੇ ਬਹੁਤ ਵੱਡੀ ਪਾਲਿਸੀ ਪਹਿਲਾਂ ਬਣਾ ਰਿਹਾ ਸੀਗਾ ਕਿ ਜਿਹੜਾ ਯੂ ਐਸ ਡਾਲਰ ਤੇ ਬਹੁਤ ਜ਼ਿਆਦਾ ਨਿਰਭਰ ਹੈ ਤੇ ਜਿਸ ਦਾ ਫਾਇਦਾ ਅਮਰੀਕਾ ਨੂੰ ਹੀ ਹੋ ਰਿਹਾ ਕਿ ਬਹੁਤ ਸਾਰਾ ਜਿਹੜਾ ਜ਼ਿਆਦਾ ਵਪਾਰ ਯੂ ਐਸ ਡਾਲਰ ਦੇ ਵਿੱਚ ਹੋਣ ਕਰਕੇ ਦੁਨੀਆ ਦੇ ਤੇਲ ਦੇ ਵਪਾਰ ਦਾ ਵੀ ਇਹੀ ਰੌਲਾ ਚੱਲਦਾ ਹੈ, ਇਰਾਨ ਇਰਾਕ ਦੇ ਨਾਲ।
ਤੇਲ ਦੀ ਤੇਲ ਦੀ ਗੱਲ ਆਈ ਹੈ, ਤੇਲ ਦੇ ਮਸਲੇ ਤੇ ਜਿਹੜੇ ਡੋਨਾਲਡ ਟਰੰਪ ਨੇ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਈਰਾਨ ਤੋਂ ਤੇਲ ਖਰੀਦਦਾ ਹੈ ਭਾਰਤ ਤੇ ਇਸ ਦੇ ਲਈ ਉਹ ਉਹਨਾਂ ਤੋਂ ਜਿਹੜਾ tariff ਅਸੀਂ ਉਹਨਾਂ ਦੇ ਉੱਪਰ ਲਾਵਾਂਗੇ, ਔਰ ਜਿਹੜੀਆਂ ਛੇ ਕੰਪਨੀਆਂ ਦੇ ਉੱਪਰ ਪਾਬੰਦੀ ਲਾਈ ਉਹ ਵੀ ਇਸੇ ਸਿਲਸਿਲੇ ਤੇ ਲਾਈ ਹੈ।
ਫਿਊਲ ਦੀ ਬਹੁਤ ਜ਼ਿਆਦਾ ਖਪਤ ਹੈ ਮਨਜੀਤ, ਕਿ ਖਰੀਦਣਾ ਤਾਂ ਹੈ ਹੀ ਕਿਤੋਂ, ਸਾਨੂੰ ਤੇਲ ਤਾਂ ਚਾਹੀਦਾ, ਸਾਨੂੰ ਉਹਦੀ ਭਰਪਾਈ ਤਾਂ ਚਾਹੀਦੀ ਹੈ। ਤੇ ਵਾਜਬ ਜਿਹੀ ਗੱਲ ਇਹ ਹੈ ਜਿਹਦਾ ਸਾਨੂੰ ਸਸਤਾ ਸੌਦਾ ਮਿਲੂਗਾ ਉਸੇ ਤੋਂ ਖਰੀਦਾਂਗੇ ਨਾ। ਜਿਹੜਾ ਜਿਹੜਾ ਇੰਡੀਆ ਨੂੰ ਲੱਗਦਾ ਕਿ ਈਰਾਨ ਤੋਂ ਸਸਤਾ ਜਾਂ ਵਾਇਆ ਰਸ਼ੀਆ ਜੋ ਵਪਾਰ ਚੱਲ ਰਿਹਾ ਉਹ ਸਸਤਾ ਲੱਗ ਰਿਹਾ ਤੇ ਵਧੀਆ, ਤਾਂ ਉੱਥੇ ਹੀ ਹੋਏਗਾ ਨਾ। ਤਾਂ ਪਰ ਅਮਰੀਕਾ ਦੀ ਜਿਸ ਤਰ੍ਹਾਂ ਮੈਂ ਬ੍ਰਿਕਸ ਨੂੰ ਲੈ ਕੇ ਵੀ ਗੱਲ ਕੀਤੀ ਸੀ, ਉਹਦੇ ਵਿੱਚ ਹੀ ਸਾਰੀਆਂ ਚੀਜ਼ਾਂ ਜੁੜੀਆਂ ਹੋਈਆਂ ਨੇ। ਬ੍ਰਿਕਸ ਦੀ ਜਿਹੜੀ ਗੱਲਬਾਤ ਹੈ, ਬ੍ਰਿਕਸ ਦੇ ਵਿੱਚ ਪੰਜੇ ਮੁਲਕਾਂ ਨੇ ਇਹ ਪਲਾਨ ਬਣਾਇਆ ਕਿ ਅਸੀਂ ਜਿਹੜਾ ਯੂ ਐਸ ਡਾਲਰ ਤੇ ਨਿਰਭਰ ਹੋ ਰਹੇ ਹਾਂ ਵਪਾਰ ਦੇ ਲਈ, ਅਸੀਂ ਇਹਨੂੰ ਕਿਵੇਂ ਘਟਾ ਸਕਦੇ ਹਾਂ? ਕੀ ਕੋਈ ਪੈਰਲਲ ਕਰੰਸੀ, ਪੰਜੇ ਮੁਲਕ ਮੈਂ ਤੁਹਾਨੂੰ ਦੱਸਦਾ, ਉਸੇ ਤੇ ਆਉਣੇ ਆ, ਕੀ ਕੋਈ ਕਰੰਸੀ ਲੈ ਕੇ ਆ ਸਕਦੇ ਜਿਹੜੀ ਯੂ ਐਸ ਡਾਲਰ ਨੂੰ ਮੁਕਾਬਲਾ ਦੇਵੇ?
ਪਰ ਪਾਕਿ
ਉੱਥੇ ਇਹਨਾਂ ਦੇਸ਼ਾਂ ਨੇ ਇੱਕ ਆਪਣਾ ਬੈਂਕ ਸ਼ੁਰੂ ਕਰਨ ਦੀ ਵੀ ਸੋਚੀ ਕਿ ਕੀ ਆਪਾਂ ਕੋਈ ਅਜਿਹਾ ਬੈਂਕ ਹੈ ਜਿਹੜਾ ਉਹ ਵੀ ਡਿਵੈਲਪ ਕਰ ਸਕਦਾ ਕਿ ਵਰਲਡ ਬੈਂਕ ਦੀ ਤਰਜ਼ ਤੇ ਜਾਂ ਉਸ ਤਰ੍ਹਾਂ ਦਾ ਕੋਈ, ਕਿ ਜਿਹਦੇ ਕੋਲ ਸਾਡੇ ਕੋਲੇ ਫੰਡ ਰਵੇ, ਸਾਡਾ ਇੱਕ ਇੱਕ ਯੂਨਿਟੀ ਕਾਇਮ ਹੋਵੇ ਔਰ ਅਸੀਂ ਜਿਹੜੀਆਂ ਸਾਰੀਆਂ ਚੀਜ਼ਾਂ ਦਾ ਆਦਾਨ ਪ੍ਰਦਾਨ ਕਰਨਾ ਜਾਂ ਕਿਸੇ ਤੋਂ ਕੁਝ ਖਰੀਦਣੀਆਂ ਨੇ ਜਾਂ ਕਿਸੇ ਨੂੰ ਕੁਝ ਵੇਚਣੀਆਂ ਨੇ, ਤਾਂ ਜਿਵੇਂ ਪੈਰਲਲ ਯੂ ਐਸ ਡਾਲਰ, ਤਾਂ ਉਦੋਂ ਵੀ ਅਮਰੀਕਾ ਨੇ ਬਹੁਤ ਘੁਰਕੀ ਲਈ ਇਸ ਮਾਮਲੇ ਦੇ ਉੱਪਰ, ਅਮਰੀਕਾ ਨੇ ਬਹੁਤ ਡਰਾਇਆ।
ਹੂੰ
ਤਾਂ ਇਸ ਕਰਕੇ ਜਿਹੜੀ ਬ੍ਰਿਕਸ ਦੀ ਉਹ ਗੱਲਬਾਤ ਹੈ ਹਜੇ ਤੱਕ ਅੱਗੇ ਨਹੀਂ ਵਧੀ, ਉੱਥੇ ਹੀ ਖੜੀ ਹੋਈ ਹੈ। ਤੇ ਜਿਹੜਾ ਵਪਾਰ ਹੈ, ਅਗਰ ਭਾਰਤ ਨੂੰ ਲੱਗ ਰਿਹਾ ਕਿ ਚਾਈਨਾ ਤੋਂ ਸਾਨੂੰ ਆਸਾਨ ਹੋ ਰਿਹਾ, ਮਾਫ ਕਰਨਾ ਜੇ ਵਾਇਆ ਰਸ਼ੀਆ, ਚੀਨ ਦਾ ਵੀ ਵਿੱਚ ਜ਼ਿਕਰ ਕੀਤਾ ਅਮਰੀਕਾ ਨੇ, ਤਾਂ ਜ਼ਾਹਰ ਹੈ ਕਿ ਰਸ਼ੀਆ ਥਰੂ ਹੀ ਹੋਏਗਾ ਉਹ।
ਹੂੰ ਹੂੰ ਹੂੰ
ਬਹੁਤ ਸਾਰਾ ਹਥਿਆਰ ਅਮਰੀਕਾ ਨੇ ਕਿਹੜਾ ਵੇਚਿਆ ਨਹੀਂ, ਅਮਰੀਕਾ ਦੇ ਨਾਲ ਕਿਹੜਾ ਭਾਰਤ ਦੀਆਂ ਡੀਲਾਂ ਹੈ ਨਹੀਂ ਆ, ਪਰ ਅਮਰੀਕਾ ਫਿਲਹਾਲ ਇਸ ਪਾਲਿਸੀ ਤੇ ਖੜਾ ਕਿ ਕਿਸ ਦੇਸ਼ ਨੂੰ ਕਿੰਨਾ ਲੁੱਟਿਆ ਕੁੱਟਿਆ ਜਾ ਸਕਦਾ ਹੈ। ਕਿਤੇ ਦੋਸਤ ਬਣਾ ਕੇ ਹੱਥ ਮਿਲਾ ਕੇ ਵੀ ਲੁੱਟਦਾ ਅਮਰੀਕਾ, ਔਰ ਜਾਂ ਫਿਰ ਡੰਡਾ ਵੀ, ਅੱਖਾਂ ਦੀ ਘੁਰਕੀ ਵੀ ਦਿਖਾਈ ਜਾਂਦੀ ਹੈ। ਤਾਂ ਇਰਾਨ ਦੇ ਪਿਛਲੇ ਦਿਨਾਂ 'ਚ ਦੇਖਿਆ ਤੇ ਜਿਹੜੇ ਅੱਖਾਂ ਦਿਖਾਉਣ ਵਾਲੇ ਨੇ ਉਹਨਾਂ ਨੂੰ ਚਾਹੇ ਵਿੱਚ ਇਜ਼ਰਾਈਲ ਨੂੰ ਪਾਉਣਾ ਪਵੇ ਜਾਂ ਕਿਸੇ ਨੂੰ ਕਿਸੇ ਨੂੰ ਕਹਿੰਦੇ ਕਿ ਪੰਜਾਬੀ 'ਚ ਸਿੱਧੀ ਕਿ ਉਂਗਲ ਉਂਗਲ ਲਾਉਣੀ ਹੋਵੇ, ਹੈ ਨਾ, ਤਾਂ ਅਮਰੀਕਾ ਉਸ ਮਾਮਲਿਆਂ 'ਚ ਵੀ ਪਿੱਛੇ ਨਹੀਂ ਹਟਦਾ।
ਹੂੰ ਉਂਗਲ
ਤਾਂ ਹੁਣ ਇੱਥੇ ਵੀ ਇਹੀ ਹੈ ਕਿ ਸਾਡਾ ਕੁਛ ਨਾ ਲੱਗੇ, ਅਸੀਂ ਜਿੰਨਾ ਤੁਹਾਡੇ ਤੋਂ ਵਸੂਲ ਸਕਦੇ ਹਾਂ ਉਹਦੀ ਵਸੂਲੀ ਕਰ ਲਈਏ। ਸਿੱਧੀ ਸਿੱਧੀ tariff ਇੱਕ ਤਰ੍ਹਾਂ ਦਾ ਵਸੂਲੀ ਬਣ ਕੇ ਰਹਿ ਗਿਆ ਕਿ ਇੱਕ ਤਰ੍ਹਾਂ ਦੀ ਵਸੂਲੀ ਕਰਨੀ ਚਾਹੁੰਦਾ।
ਹੂੰ
ਉੱਥੇ ਦੂਜੇ ਪਾਸੇ ਜਿਹੜੀ ਖੇਤੀ ਵਸਤਾਂ ਦੀ ਗੱਲ ਚੱਲਦੀ ਹੈ ਕਿ ਅਮਰੀਕਾ ਖਰੀਦੂਗਾ, ਪਹਿਲਾਂ ਤਾਂ ਬਾਸਮਤੀ ਦੇ ਰਾਈਸ ਆ ਜਿਹੜਾ ਬਹੁਤ ਵਧੀਆ ਭਾਅ ਵੀ ਮਿਲਦਾ ਰਿਹਾ, ਉਹਦੇ 'ਚ ਪੰਜਾਬ ਦੇ ਕਿਸਾਨਾਂ ਨੂੰ ਵੀ ਫਾਇਦਾ ਹੁੰਦਾ ਰਿਹਾ। ਹੁਣ ਜਿਹੜਾ ਚੌਲ ਜਾਂ ਖੇਤੀ ਵਸਤਾਂ, ਉਹਦੇ 'ਚ ਜਿਹੜਾ ਅਮਰੀਕਾ ਲਗਾਤਾਰ ਫਾਲਟ ਕੱਢ ਰਿਹਾ ਕਿ ਕੈਮੀਕਲ ਯੂਜ਼ ਹੋ ਰਿਹਾ, ਤੁਸੀਂ ਸਾਨੂੰ ਆਰਗੈਨਿਕ ਦਿਓ, ਤੁਹਾਡੀ ਜਿਹੜੀ ਗੁਣਵੱਤਾ ਹੈਗੀ ਆ ਪ੍ਰੋਡਕਟ ਦੀ ਉਹ ਸਹੀ ਨਹੀਂ ਹੈ। ਹਾਲਾਂਕਿ ਬੰਬੇ ਦੇ ਵਿੱਚ ਇੱਕ ਗੁਣਵੱਤਾ ਚੈੱਕ ਕਰਨ ਵਾਲਾ ਸੈਂਟਰ ਹੈ ਜਿਹੜਾ ਅਮਰੀਕੀ, ਉਸ ਤੋਂ ਬਾਅਦ ਹੀ ਜਿਹੜੀ ਸਾਰੀ ਲਿਫਟਿੰਗ ਹੁੰਦੀ ਹੈ ਸਮਾਨ ਦੀ, ਚਾਹੇ ਉਹ ਕਾਰਗੋ 'ਚ ਜਾਂਦਾ ਕਿਵੇਂ ਵੀ ਪਹੁੰਚਦਾ ਉੱਥੇ। ਤਾਂ ਅੰਬਾਂ ਦਾ ਰੌਲਾ ਚੱਲਿਆ ਸੀ, ਅੰਬਾਂ ਤੇ ਆਪਾਂ ਚਰਚਾ ਕਰਦੇ ਹਾਂ, ਤਾਂ ਕਰੋੜਾਂ ਦੇ ਅੰਬ ਅਮਰੀਕਾ ਨੇ ਕਹਿਤਾ ਕਿ ਇਹ ਜੀ ਸਾਡੀ ਗੁਣਵੱਤਾ ਦੇ ਅਨੁਕੂਲ ਨਹੀਂ ਹੈਗੇ, ਤੁਸੀਂ ਇਹਨਾਂ ਨੂੰ ਵਾਪਸ ਲੈ ਜਾਓ। ਤਾਂ ਹੁਣ ਉਹ ਇੰਨੇ ਅੰਬ ਜਿਹੜੇ ਗਏ ਆ, ਢੋਆ ਢਵਾਈ ਤੇ ਇੰਨਾ ਖਰਚ ਆਉਂਦਾ, ਜੇ ਵਾਪਸ ਵਪਾਰੀ ਲੈ ਕੇ ਆਉਂਦਾ ਤਾਂ ਉਹਦਾ ਉਹਦਾ
ਉਹ ਵੀ ਸਾਢੇ ਚਾਰ ਕਰੋੜ ਦਾ ਨੁਕਸਾਨ ਹੋਇਆ ਸੀ ਭਾਰਤ।
ਵਾਪਸ ਲਿਆਉਣ ਦਾ ਹੋਰ ਜ਼ਿਆਦਾ ਹੋਣਾ ਸੀਗਾ, ਡੈਮੇਜ ਕਰਨ ਤੇ ਵੀ ਸਾਢੇ ਚਾਰ ਕਰੋੜ ਦਾ ਹੋਇਆ।
ਹੂੰ
ਸਾਰੇ ਅੰਬ ਫਿਰ ਉੱਥੇ ਅਮਰੀਕਾ ਦੇ ਵਿੱਚ ਨਸ਼ਟ ਕੀਤੇ ਗਏ ਸੀਗੇ, ਕੁਛ ਹੀ ਸਮਾਂ ਪਹਿਲਾਂ ਦੀ ਖਬਰ ਆ। ਔਰ ਸਾਰੇ ਅੰਬਾਂ ਨੂੰ ਨਸ਼ਟ ਕਰਕੇ ਜਿਹੜਾ ਉਹ ਖਾਲੀ ਹੱਥ ਵਪਾਰੀ ਉੱਥੋਂ ਵਾਪਸ ਮੁੜੇ ਸੀ। ਹਾਲਾਂਕਿ ਉਹਨਾਂ ਦੀ ਗੁਣਵੱਤਾ ਜਿਹੜੀ ਉਹ ਚੈੱਕ ਵੀ ਹੋਈ ਸੀ, ਅਮਰੀਕਾ ਦਾ ਜਿਹੜਾ ਗੁਣਵੱਤਾ ਚੈੱਕ ਸੈਂਟਰ ਹੈ, ਤਾਂ ਉੱਥੇ ਜਿਹੜੀਆਂ ਖੇਤੀ ਵਸਤਾਂ ਦੀ ਖਰੀਦ ਅਮਰੀਕਾ ਨੇ ਕਰਨੀ ਹੈ ਭਾਰਤ ਤੋਂ, ਉਹਨੂੰ ਤਾਂ ਰਿਜੈਕਟ ਕੀਤੀਆਂ ਜਾ ਰਹੀਆਂ ਨੇ ਲਗਾਤਾਰ। ਤੁਸੀਂ ਫਿਰ ਲੈਣ ਦੇਣ ਸੰਬੰਧ ਕਿਵੇਂ ਬਣੂਗਾ? ਦੁਵੱਲਾ ਵਪਾਰ ਸੰਬੰਧ ਤੁਸੀਂ ਕਹਿੰਦੇ ਹੋ ਮਜ਼ਬੂਤ ਕਰਨਾ ਚਾਹੁੰਦੇ ਹੋ, ਤਾਂ ਮਜ਼ਬੂਤ ਹੋਏਗਾ ਕਿਵੇਂ?
ਹੂੰ
ਲਗਾਤਾਰ ਤੁਹਾਡੇ ਕੋਲ ਤਾਂ ਰਿਜੈਕਸ਼ਨ ਹੈ ਤੁਹਾਡੇ ਕੋਲ।
ਪਰ ਹੁਣ ਇੱਕ ਇੱਕ ਗੱਲ ਜਿਹੜੀ ਹੈ, ਵਿਰੋਧੀ ਧਿਰ ਦੇ ਵੱਲੋਂ ਵੀ ਲਗਾਤਾਰ ਨਿਸ਼ਾਨੇ ਜਿਹੜੇ ਨੇ ਮੋਦੀ ਸਰਕਾਰ ਤੇ ਸਾਧੇ ਜਾ ਰਹੇ ਨੇ ਕਿ ਪਾਕਿਸਤਾਨ ਦੇ ਨਾਲ ਜਿਹੜੇ ਸਬੰਧ, ਜੇ ਅਸੀਂ ਵਪਾਰ ਦੀ ਗੱਲ ਕਰੀਏ ਤਾਂ ਅਮਰੀਕਾ ਹੱਥ ਅੱਗੇ ਵਧਾ ਰਿਹਾ, ਔਰ ਇਹ ਵੀ ਗੱਲ ਹੈ ਜਿਹੜੀ ਡੋਨਾਲਡ ਟਰੰਪ ਦੇ ਵੱਲੋਂ ਬੀਤੇ ਦਿਨ ਕਹੀ ਗਈ ਸੀ, ਆਪਣੇ ਇੱਕ ਜਿਹੜਾ ਉਹਨਾਂ ਨੇ ਸੋਸ਼ਲ ਮੀਡੀਆ ਤੇ ਟਵੀਟ ਕੀਤਾ ਹੈ, ਉਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਾਕਿਸਤਾਨ ਤੋਂ ਜਿਹੜਾ ਭਾਰਤ ਤੇਲ ਖਰੀਦੇ। ਇਸ ਬਾਰੇ ਕੀ ਕਹੋਗੇ?
ਦੇਖੋ ਮਨਜੀਤ, ਪਾਕਿਸਤਾਨ ਦੇ ਵਿੱਚ ਤੇਲ ਹੈ ਨਹੀਂਗਾ। ਪਾਕਿਸਤਾਨ ਵੀ ਪਾਕਿਸਤਾਨ ਵੀ ਜਿਹੜਾ ਪਾਕਿਸਤਾਨ ਦੇ ਵਿੱਚ ਐਡਾ ਕੋਈ ਭੰਡਾਰ ਨਹੀਂ ਹੈਗਾ।
ਇਸਲਾਮਾਬਾਦ ਤੋਂ। ਹੂੰ
ਪਾਕਿਸਤਾਨ ਵੀ ਬਹੁਤ ਜ਼ਿਆਦਾ ਡਿਪੈਂਡ ਹੈ ਚਾਈਨਾ ਤੇ ਜਾਂ ਹੋਰ ਦੇਸ਼ਾਂ ਤੋਂ ਇੰਪੋਰਟ ਕਰਦਾ, ਪਰ ਉੱਥੇ ਖਪਤ ਵੀ ਹੈ ਨਹੀਂ, ਆਬਾਦੀ ਨਹੀਂ, ਛੋਟਾ ਮੁਲਕ ਹੈ।
ਹੂੰ ਹੂੰ ਹੂੰ
ਠੀਕ ਹੈ, ਵਿਰੋਧੀ ਧਿਰਾਂ ਨੇ ਆਪਣੇ ਸਵਾਲ ਉਠਾਏ ਨੇ, ਵਿਰੋਧੀ ਧਿਰਾਂ ਨੇ ਹੋਰ ਵੀ ਵੱਡਾ ਜਿਹੜਾ ਸਵਾਲ ਚੱਕਿਆ ਹੈਗਾ ਕਿ ਜਿਹੜਾ ਤੁਸੀਂ ਇੰਦਰਾ ਗਾਂਧੀ ਦੀ ਤਰ੍ਹਾਂ ਅੱਖਾਂ ਨਹੀਂ ਦਿਖਾ ਰਹੇ, ਤੁਸੀਂ ਜਿਹੜਾ ਤੁਹਾਡੀ ਉਹ ਘੁਰਕੀ ਨਹੀਂ ਹੈਗੀ, ਤੁਸੀਂ ਹੁਣ ਟਰੰਪ ਨੂੰ ਉਸ ਤਰ੍ਹਾਂ ਦੇ ਨਾਲ ਕੀ ਸਿੱਧੇ ਹੋ ਕੇ ਉਹ ਸਟੈਂਡ ਲਓਗੇ ਇੰਡੀਆ ਦੇ ਲਈ?
ਹੂੰ
ਤਾਂ ਸ਼ਾਇਦ ਡਿਪਲੋਮੈਟਿਕ ਜਿਹੜਾ ਭਾਰਤ ਦੀ ਜਿਹੜੀ ਵਿਦੇਸ਼ ਨੀਤੀ ਹੈ, ਉਹ ਬਹੁਤ ਕਾਮਯਾਬ ਰਹੀ ਹੈ ਪਿਛਲੇ ਦਿਨਾਂ ਦੇ ਵਿੱਚ, ਇਹ ਤਾਰੀਫ ਕਰਨੀ ਵੀ ਬਣਦੀ ਹੈ।
ਹੂੰ
ਡਿਪਲੋਮੈਟਿਕ ਤਰੀਕੇ ਦੇ ਨਾਲ ਇੰਡੀਆ ਜਿਹੜਾ ਚੱਲ ਰਿਹਾ, ਤੇ ਇਹ ਨਹੀਂ ਕਿ ਅਮਰੀਕਾ ਦੇ ਚੱਕਰ 'ਚ ਹੁਣ ਰਸ਼ੀਆ ਦੇ ਨਾਲ ਸੰਬੰਧ ਖਰਾਬ ਕਰੇਗਾ। ਰਸ਼ੀਆ ਦੇ ਨਾਲ ਚੰਗੇ ਸੰਬੰਧ ਨੇ, ਪਰ ਜਿਹੜੀਆਂ ਗੱਲਾਂ ਅਮਰੀਕਾ ਨੇ ਕਹੀਆਂ ਨੇ ਉਹ ਵੀ ਕਿਤੇ ਨਾ ਕਿਤੇ ਵਾਜਬ ਨੇ, ਕਿਉਂਕਿ ਭਾਰਤ ਨੇ ਰੂਸ ਯੂਕਰੇਨ ਜੰਗ ਤੇ ਵੀ ਕੋਈ ਖਾਸ ਵੱਡਾ ਸਟੈਂਡ ਹੈ ਜਿਹੜਾ ਉਹ ਨਹੀਂ ਲਿਆ।
ਹੂੰ
ਹਾਲਾਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹਾ ਸੀ ਕਿ ਗੱਲਬਾਤ ਰਾਹੀਂ ਹੱਲ ਨਿਕਲ ਸਕਦਾ, ਪਰ ਕਿਤੇ ਨਾ ਕਿਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਿਤੇ ਜਿਹੜੀ ਜਿਹੜੀ ਵਿਦੇਸ਼ੀ ਪੋਲਿਟਿਕਸ ਹੈ, ਜਾਂ ਜਿਹਨੂੰ ਕਹਿ ਸਕਦੇ ਹਾਂ ਅਸੀਂ ਜੀਓ ਪੋਲਿਟਿਕਸ ਦੇ ਵਿੱਚ ਆਪਣਾ ਇੱਕ ਇਮੇਜ ਔਰਾ ਬਿਲਡ ਕਰਨ ਦੇ ਵਿੱਚ ਕਾਮਯਾਬ ਨਹੀਂ ਹੋ ਹੋ ਪਾਏ ਹੁਣ ਤੱਕ ਕਿ ਉਹ ਕਿਤੇ ਕਿਤੇ ਮੈਡੀ ਮੀਡੀਏਟ ਕਰਨ, ਕਿਸੇ ਮੁਲਾਕਾਤ ਦੇ ਵਿੱਚ ਕਿਸੇ ਦੇਸ਼ਾਂ ਦਾ ਕੋਈ ਸਮਝੌਤਾ ਕਰਾ ਦੇਣ।
ਹੂੰ ਹੂੰ
ਪਰ ਹਾਲਾਂਕਿ ਹਾਂ, ਇਹ ਸਵਾਲ ਵਾਜਬ ਹੋ ਸਕਦੇ ਨੇ, ਪਰ ਇੰਡੀਆ ਕੋਲੇ ਓਨਾ ਰਿਸੋਰਸ ਨਹੀਂ ਹੈ ਜਿੰਨੀ ਸ਼ਕਤੀਸ਼ਾਲੀ ਅਮਰੀਕਾ ਹੈ। ਤਾਂ ਹੀ ਸਾਡਾ ਜਿਹੜੇ ਪੀੜ੍ਹੀ ਵੀ ਜਿਹੜੀ ਬਾਹਰ ਜਾਣ ਨੂੰ ਇਸੇ ਕਰਕੇ ਮਜਬੂਰ ਹੈ। ਪਹਿਲੀ ਗੱਲ ਤਾਂ ਇਹ ਦੇਸ਼ ਨੂੰ ਪੈਰਾਂ ਭਾਰ ਕਰਨਾ ਹੋਵੇਗਾ। ਜੇ ਦੇਸ਼ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੂੰ ਲੱਗਦਾ ਹੈ ਕਿ ਇਹ ਜੇ ਅਸੀਂ ਹੁਣ ਅਮਰੀਕਾ ਦੇ ਨਾਲ ਖਟਾਸ ਬਣਦੀ ਵੀ ਹੈ, ਅੱਖਾਂ ਘੁਰਕੀ ਦਿਖਾਉਣੀ ਹੈ, ਤਾਂ ਮੈਨੂੰ ਲੱਗਦਾ ਇੱਥੇ ਦਿਖਾਉਣੀ ਚਾਹੀਦੀ ਹੈ।
ਹੂੰ
ਪਰ ਆਉਂਦੇ ਦਿਨਾਂ 'ਚ ਦੇਖਿਓ ਤੁਸੀਂ ਇਹ ਜਿਹੜੀ tariff ਦੀ ਗੱਲ ਤੋਂ
ਮੋਦੀ ਮੋਦੀ ਤੇ ਟਰੰਪ ਦੀ ਦੋਸਤੀ ਦੇ ਵਿੱਚ ਕੋਈ ਹੋਊਗਾ ਨੁਕਸਾਨ?
ਉਹ ਬਿਲਕੁਲ ਨਹੀਂ, ਕੋਈ ਨੁਕਸਾਨ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ। ਜਿਹੜੇ ਇਹ ਬਿਆਨ ਹੈ ਟਰੰਪ ਦੇ ਬਿਆਨ ਪਹਿਲਾਂ ਵੀ ਬਹੁਤ ਤਰ੍ਹਾਂ ਦੇ ਹਾਸੋਹੀਣੇ ਬਿਆਨ ਵੀ ਆਉਂਦੇ ਰਹਿੰਦੇ ਨੇ, ਅਲੱਗ ਤਰ੍ਹਾਂ ਦੇ ਬਿਆਨ ਉਹਨਾਂ ਦੇ ਆਉਂਦੇ ਰਹਿੰਦੇ ਨੇ, ਬਿਆਨਾਂ ਨੂੰ ਲੈ ਕੇ ਤਾਂ ਚਰਚਾ ਦੇ ਵਿੱਚ ਰਹਿੰਦੇ ਨੇ।
ਹੂੰ ਹੂੰ
ਇਸ ਨਾਲ ਕੋਈ ਅਸਰ ਨਹੀਂ ਹੋਊਗਾ। ਜਦੋਂ ਦੇ ਟਰੰਪ ਆਏ ਨੇ ਬਹੁਤ ਜ਼ਿਆਦਾ ਅਰਥ ਵਿਵਸਥਾ ਨੂੰ ਲੈ ਕੇ ਚਿੰਤਤ ਨੇ। ਪਹਿਲਾਂ ਤਾਂ ਉਹਨਾਂ ਨੇ ਡਿਪੋਰਟ ਕੀਤੇ, ਸਾਡੇ ਵੀ ਨੌਜਵਾਨ ਆਏ, ਬਹੁਤ ਸਾਰੇ ਹੋਰ ਲੋਕਾਂ ਨੂੰ ਜਿਹੜਾ ਪ੍ਰਵਾਸ ਰੋਕਣ ਦੀ ਕੋਸ਼ਿਸ਼ ਕੀਤੀ ਕਿ America America is for Americans, ਬਲ ਅਮਰੀਕਾ ਅਮਰੀਕੀਆਂ ਲਈ ਹੈ ਕਿ ਉਹੀ ਇੱਥੇ ਕੰਮ ਕਰਨਗੇ, ਜਿੰਨਾ ਚਿਰ ਉਹਨਾਂ ਕੋਲੇ ਕੰਮ ਨਹੀਂ ਹੈ ਤਾਂ ਅਸੀਂ ਹੋਰ ਕਿਸੇ ਨੂੰ ਕੀ ਦੇ ਸਕਦੇ ਹਾਂ।
ਹੂੰ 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 ਹੂੰ
ਪਰ ਇਹ ਚੀਜ਼ਾਂ ਸਾਰੀਆਂ ਉਹ ਕਰ ਰਹੇ ਨੇ, ਪਰ ਇਸ ਦੇ ਬਾਵਜੂਦ ਵੀ ਅਮਰੀਕਾ ਦੀ ਕੋਈ ਜਿਹੜੀ ਅਰਥ ਵਿਵਸਥਾ, ਇਕੋਨਮੀ ਹੈ, ਟਰੰਪ ਦੇ ਆਉਣ ਤੋਂ ਬਾਅਦ ਕੋਈ ਇਹ ਨਹੀਂ ਕਿ ਉਹਦੇ 'ਚ ਕੋਈ ਵੱਡਾ ਉਛਾਲ ਹੈ।
ਹੂੰ
ਉਸੇ ਤਰ੍ਹਾਂ ਨਾਲ ਚੀਜ਼ਾਂ ਜਿਹੜੀਆਂ ਚੱਲ ਚੱਲ ਰਹੀਆਂ ਨੇ ਤੇ ਹੁਣ ਵੀ ਆਪਾਂ ਇਹੀ ਉਮੀਦ ਕਰਦੇ ਹਾਂ ਇਹ ਸਾਰਾ ਕੁਝ ਜਿੰਨੇ ਮਰਜ਼ੀ ਜਿਹੜੇ ਹੋ ਜਾਣ ਚੀਜ਼ਾਂ, ਜਿੰਨੇ ਮਰਜ਼ੀ tariff ਲਗਾ ਦਿੱਤਾ ਜਾਵੇ, ਜਿੰਨੀ ਮਰਜ਼ੀ ਬਿਆਨਬਾਜ਼ੀ ਹੋ ਜਾਏ, ਪਰ ਜਦੋਂ ਚੀਜ਼ਾਂ ਧਰਾਤਲ ਤੇ ਹੋਣੀਆਂ ਨੇ, ਪ੍ਰੈਕਟੀਕਲ ਕੁਝ ਹੋਰ ਹੋਏਗਾ, ਪ੍ਰੈਕਟੀਕਲ ਨਤੀਜਾ ਆਪਾਂ ਦੇਖਾਂਗੇ, ਉਹ ਬਿਲਕੁਲ ਇਸ ਤੋਂ ਵੱਖਰਾ ਹੋਏਗਾ।
ਹੂੰ।
ਮਨਜੀਤ।